ਕਿ ਪਿੰਡ ਹਿੰਮਤਪੁਰਾ, ਡਿਸਟ੍ਰਿਕਟ ਮੋਗਾ ਦੇ ਵਿੱਚ ਹੁਣੇ-ਹੁਣੇ ਮੇਰੀ ਗੱਲ ਹੋ ਰਹੀ ਸੀ ਅ, ਜਗਤਾਰ ਸਿੰਘ ਜੀ ਨਾਲ ਫੇਸਬੁੱਕ ਤੇ ਹੀ, ਜਿੱਥੇ ਉਹਨਾਂ ਨੇ ਮੈਨੂੰ ਆਪਣੇ ਇਨੀਸ਼ੀਏਟਿਵ ਦੀਆਂ ਸੇਵ ਅ ਲਾਈਫ ਉਹਨਾਂ ਨੇ ਕਲੱਬ ਬਣਾਇਆ ਹੈ ਤੇ ਨਾਲ ਆਪਣੇ ਮੈਂਬਰਸ ਦੇ ਨਾਲ ਉਹ ਪਿੰਡ ਹਿੰਮਤਪੁਰਾ, ਡਿਸਟ੍ਰਿਕਟ ਮੋਗਾ ਦੇ ਵਿੱਚ ਹੀ ਬਲੱਡ ਡੋਨੇਸ਼ਨ ਕੈਂਪੇਨ ਜਾਂ ਮੈਡੀਕਲ ਕੈਂਪੇਨਸ ਲਗਾਉਂਦੇ ਰਹਿੰਦੇ ਨੇ, ਕਲੀਨਲੀਨੈਸ ਡਰਾਈਵ ਕਰਦੇ ਨੇ, ਕ- ਕੋਸ਼ਿਸ਼ ਕਰਦੇ ਨੇ ਹੈਲਪ ਕਰਨ ਦੀ ਉਹਨਾਂ ਬੱਚਿਆਂ ਦੀ ਜਿਹੜੇ ਆਪਣੇ ਸਕੂਲ ਦੀ ਫੀਸ ਨਹੀਂ ਤਾਰ ਸਕਦੇ। ਸੋ ਇਹੋ ਜਿਹੇ ਇਨੀਸ਼ੀਏਟਿਵਸ ਨੂੰ ਮੈਂ ਐਪਰੀਸ਼ੀਏਟ ਕਰਦੀ ਹਾਂ ਜੋ ਕਿ ਪਿੰਡ ਅ, ਲਈ ਜਿਹੜਾ ਵਾ ਇੱਕ ਕਲੱਬ ਬਣਾ ਕੇ ਛੋਟੀ ਜਿਹੀ ਤੁਸੀਂ ਆਰਗੇਨਾਈਜੇਸ਼ਨ ਬਣਾਉਂਦੇ ਨੇ, ਜਿਹਦੇ ਨਾਲ ਅਸੀਂ ਆਪਣੇ ਪਿੰਡ ਨੂੰ ਹੀ ਥੋੜਾ ਸਹਿਯੋਗ ਦੇ ਸਕਦੇ ਹਾਂ ਟੀਮ- ਇੱਕ ਟੀਮ ਬਣਾ ਕੇ। ਸੋ ਇਹੋ ਜਿਹੇ ਇਨੀਸ਼ੀਏਟਿਵਸ ਜੇ ਤੁਸੀਂ ਲਏ ਨੇ, ਤੁਸੀਂ ਕੋਈ ਕਲੱਬ ਬਣਾਇਆ ਹੈ ਜਾਂ ਤੁਸੀਂ ਕੋਈ ਆਰਗੇਨਾਈਜੇਸ਼ਨ ਬਣਾਈ ਹੈ ਸਿਰਫ ਆਪਣੇ ਪਿੰਡ ਵਾਸਤੇ, ਤੇ ਪਲੀਜ਼ ਤੁਸੀਂ ਮੇਰੇ ਨਾਲ ਸ਼ੇਅਰ ਕਰੋ ਤਾਂ ਕਿ ਮੈਂ ਦੂਸਰਿਆਂ ਨੂੰ ਜਿਹੜੀ ਹੈ ਇਹ ਐਗਜ਼ਾਮਪਲ ਦੇ ਸਕਾਂ ਕਿ ਤੁਸੀਂ ਛੋਟੇ-ਛੋਟੇ ਪਿੰਡਾਂ ਵਿੱਚ ਕਿੱਦਾਂ ਇਨੀਸ਼ੀਏਟਿਵਸ ਲਏ ਨੇ ਜਿਹੜੇ ਕਿ ਤੁਹਾਡੇ ਪਿੰਡ ਨੂੰ ਹੀ ਅੱਗੇ ਸਹਿਯੋਗ ਦੇ ਰਹੇ ਨੇ।